ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੁਹਾਡਾ ਸਵਾਗਤ ਆ ਜੀ ਸਾਡੇ ਚੈਨਲ ਤੇ, ਕੁੜਮਣੀਆਂ ਦਾ ਟੇਸ਼ਣ। ਅੱਜ ਜੀ ਅਸੀਂ ਤੁਹਾਨੂੰ ਇੱਕ ਗੀਤ ਸੁਣਾਉਣ ਲੱਗੇ ਆਂ ਜੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ। ਕਿੱਥੋਂ ਆਇਆ ਧਨੀਆ, ਲੈ ਕਿੱਥੋਂ ਆਇਆ ਜੀਰਾ, ਲੈ ਕਿੱਥੋਂ ਆਇਆ ਧਨੀਆ, ਲੈ ਕਿੱਥੋਂ ਆਇਆ ਜੀਰਾ, ਲੈ ਕਿੱਥੋਂ ਆਇਆ ਨੀ ਛੋਟੀਏ ਨਣਦੇ ਤੇਰਾ ਵੀਰਾ, ਲੈ ਕਿੱਥੋਂ ਆਇਆ ਨੀ ਛੋਟੀਏ ਨਣਦੇ ਤੇਰਾ ਵੀਰਾ, ਲੈ ਕਿੱਥੋਂ ਆਇਆ ਨੀ ਛੋਟੀਏ ਨਣਦੇ ਤੇਰਾ ਵੀਰਾ। ਕਿੱਥੇ ਰੱਖਾਂ ਧਨੀਆ, ਲੈ ਕਿੱਥੇ ਰੱਖਾਂ ਜੀਰਾ, ਕਿੱਥੇ ਰੱਖਾਂ ਧਨੀਆ, ਲੈ ਕਿੱਥੇ ਰੱਖਾਂ ਜੀਰਾ, ਲੈ ਕਿੱਥੇ ਬਿਠਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ, ਲੈ ਕਿੱਥੇ ਬਿਠਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ। ਆਲੇ ਰੱਖਾਂ ਧਨੀਆ, ਲੈ ਬਾਰੀ ਰੱਖਾਂ ਜੀਰਾ, ਆਲੇ ਰੱਖਾਂ ਧਨੀਆ, ਲੈ ਬਾਰੀ ਰੱਖਾਂ ਜੀਰਾ, ਲੈ ਪਲੰਘ ਬਿਠਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ, ਲੈ ਪਲੰਘ ਬਿਠਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ। ਡੁੱਲ੍ਹ ਗਿਆ ਧਨੀਆ, ਲੈ ਡੁੱਲ੍ਹ ਗਿਆ ਜੀਰਾ, ਲੈ ਡੁੱਲ੍ਹ ਗਿਆ ਧਨੀਆ, ਲੈ ਡੁੱਲ੍ਹ ਗਿਆ ਜੀਰਾ, ਲੈ ਰੁੱਸ ਗਿਆ ਨੀ ਛੋਟੀਏ ਨਣਦੇ ਤੇਰਾ ਵੀਰਾ, ਲੈ ਰੁੱਸ ਗਿਆ ਨੀ ਛੋਟੀਏ ਨਣਦੇ ਤੇਰਾ ਵੀਰਾ। ਕੌਣ ਚੱਕੂ ਧਨੀਆ, ਲੈ ਕੌਣ ਚੱਕੂ ਜੀਰਾ, ਲੈ ਕੌਣ ਚੱਕੂ ਧਨੀਆ, ਲੈ ਕੌਣ ਚੱਕੂ ਜੀਰਾ, ਲੈ ਕੌਣ ਮਨਾਵੇ ਨੀ ਛੋਟੀਏ ਨਣਦੇ ਤੇਰਾ ਵੀਰਾ, ਲੈ ਕੌਣ ਮਨਾਵੇ ਨੀ ਛੋਟੀਏ ਨਣਦੇ ਤੇਰਾ ਵੀਰਾ। ਜਠਾਣੀ ਚੱਕੇ ਧਨੀਆ, ਦਰਾਣੀ ਚੱਕੇ ਜੀਰਾ, ਜਠਾਣੀ ਚੱਕੇ ਧਨੀਆ, ਦਰਾਣੀ ਚੱਕੇ ਜੀਰਾ, ਮੈਂ ਆਪ ਮਨਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ, ਮੈਂ ਆਪ ਮਨਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ। ਚੱਕ ਲਿਆ ਧਨੀਆ, ਲੈ ਚੱਕ ਲਿਆ ਜੀਰਾ, ਲੈ ਚੱਕ ਲਿਆ ਧਨੀਆ, ਲੈ ਚੱਕ ਲਿਆ ਜੀਰਾ, ਲੈ ਮੰਨ ਗਿਆ ਨੀ ਛੋਟੀਏ ਨਣਦੇ ਤੇਰਾ ਵੀਰਾ, ਲੈ ਮੰਨ ਗਿਆ ਨੀ ਛੋਟੀਏ ਨਣਦੇ ਤੇਰਾ ਵੀਰਾ, ਲੈ ਮੰਨ ਗਿਆ ਨੀ ਛੋਟੀਏ ਨਣਦੇ ਤੇਰਾ ਵੀਰਾ, ਲੈ ਮੰਨ ਗਿਆ ਨੀ ਛੋਟੀਏ ਨਣਦੇ ਤੇਰਾ ਵੀਰਾ।
ਜੇ ਸਾਡਾ ਗੀਤ ਵਧੀਆ ਲੱਗੇ ਤੇ ਜ਼ਰੂਰ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ।